ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਫੇਰ ਕੋਈ ਅਸੀਂ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅੱਜ ਅਸੀਂ ਪੇਂਡੂ ਖੇਤਰ ਦੇ ਲੋਕਾਂ ਨੂੰ ਕੋਈ ਫੰਡ ਬਣਾਉਣ ਦੀ ਸਲਾਹ ਦੇ ਰਹੇ ਹਾਂ ਵੀ ਪੇਂਡੂ ਖੇਤਰ ਦੇ ਛੋਟਾ ਜਿਹਾ ਫੰਡ ਬਣਾ ਕੇ ਤੇ ਕਿੰਨਾ ਮਹਾਨ ਆਪਦੇ ਪਿੰਡ ਦੇ ਵਿੱਚ ਕੰਮ ਕਰ ਸਕਦੇ ਆ ਪੇਂਡੂ ਖੇਤਰ ਦੇ ਲੋਕ ਵੀ। ਨਾਲੇ ਤਾਂ ਉਹਦੇ ਨਾਲ ਫਾਇਦਾ ਕਿੰਨਾ ਹੋਊਗਾ, ਲਾਹਾ ਤੁਹਾਨੂੰ ਕਿੰਨਾ ਮਿਲੂਗਾ। ਜੇ ਮੰਨ ਕੇ ਚੱਲੋ ਕਿਸੇ ਪਿੰਡ ਦੀ ਸੋਲਾਂ ਸਤਾਰਾਂ ਸੌ ਵੋਟ ਹੈ ਤੇ ਇੱਕ ਪਿੰਡ ਦਾ ਇੱਕ ਹਜ਼ਾਰ ਬੰਦਾ ਤੇ ਇੱਕ ਹਜ਼ਾਰ ਰੁਪਿਆ ਇੱਕ ਸਾਲ ਦਾ ਤੇ ਦਸ ਲੱਖ ਰੁਪਿਆ ਤੁਹਾਡਾ ਬਣਦਾ ਪਿੰਡ ਦਾ। ਇੱਕ ਹਜ਼ਾਰ ਇੱਕ ਜਾਣੇ ਨੇ ਦੇਣਾ ਤੇ ਜੇ ਇੱਕ ਹਜ਼ਾਰ ਬੰਦਾ ਤੇ ਉਹਦੇ ਵਿੱਚ ਜਿਹੜੀ ਸਕੀਮ ਆਉਣੀ ਆ ਤੁਹਾਡੇ ਕੋਲੇ, ਜੇ ਮੰਨ ਕੇ ਚੱਲੋ ਤੁਹਾਡੇ ਨਗਰਾਂ ਦੇ ਵਿੱਚ ਸਾਲ ਦੀਆਂ ਚਾਲੀ ਮੌਤਾਂ ਹੁੰਦੀਆਂ ਤੇ ਚਾਰ ਲੱਖ ਰੁਪਿਆ ਉਹਦੇ ਵਾਸਤੇ ਰੱਖ ਲਓ ਤੇ ਦਸ ਹਜ਼ਾਰ ਰੁਪਿਆ ਬੜੀ ਆਸਾਨੀ ਦੇ ਨਾਲ ਮਤਲਬ ਵੀ ਉਸ ਵੇਲੇ ਦਿੱਤਾ ਜਾ ਸਕਦਾ ਹੈ। ਤੇ ਦੇਣਾ ਕਿੰਨਾ? ਇੱਕ ਹਜ਼ਾਰ। ਜੇ ਤੁਹਾਡੇ ਨਗਰ ਦੇ ਵਿੱਚ ਚਾਲੀ ਮੌਤਾਂ ਹੁੰਦੀਆਂ ਤੇ ਜਿਹਦੇ ਘਰੇ ਮੰਨ ਕੇ ਚੱਲੋ ਮੌਤ ਹੁੰਦੀ ਹੈ ਤੇ ਜੇ ਉਹਨੂੰ ਨੌ ਹਜ਼ਾਰ ਨਾਲ ਮਿਲਦਾ ਦਿੱਤਾ ਉਹਨੇ ਇੱਕ ਸਾਲ ਦਾ ਇੱਕ ਹਜ਼ਾਰ ਰੁਪਿਆ, ਤੇ ਨਾਲੇ ਕਿੱਡਾ ਮਹਾਨ ਕੰਮ ਹੋ ਜਾਊਗਾ, ਕਿਉਂਕਿ ਮੌਤ ਇਹ ਨਹੀਂ ਵੇਂਹਦੀ ਵੀ ਕਿਸੇ ਦੇ ਘਰੇ ਪੈਸਾ ਹੈਗਾ ਜਾਂ ਨਹੀਂ। ਤਾਂ ਮੌਤ ਦੇ ਸਮੇਂ ਮਤਲਬ ਵੀ ਦਸ ਹਜ਼ਾਰ ਰੁਪਿਆ ਉਸ ਦਿਨ ਲੱਗ ਜਾਂਦਾ ਹੈ। ਤੇ ਇਸ ਵੇਲੇ ਮੌਤ ਕਿਹਨੂੰ ਆਉਣੀ ਹੈ, ਕਦੋਂ ਆਉਣੀ ਹੈ, ਇਹ ਤਾਂ ਆਪਾਂ ਨੂੰ ਪਤਾ ਹੀ ਨਹੀਂ। ਪਰ ਉਸ ਦਿਨ ਜਿਹੜੀ ਸਮੱਸਿਆ ਹੁੰਦੀ ਹੈ, ਪੈਸਾ ਟਕਾ ਕੋਲੇ ਹੁੰਦਾ ਨਹੀਂ, ਆਏ ਗਏ ਦਾ ਖਰਚਾ ਹੋ ਜਾਂਦਾ ਹੈ। ਤਾਂ ਇਹ ਪਿੰਡਾਂ ਦੇ ਲੋਕ ਫੰਡ ਬਣਾ ਸਕਦੇ ਆ ਆਪਦਾ। ਇੱਕ ਹਜ਼ਾਰ ਬੰਦਾ ਇੱਕ ਪਿੰਡ ਦਾ ਤੇ ਇੱਕ ਹਜ਼ਾਰ ਰੁਪਈਆ ਇੱਕ ਸਾਲ ਦਾ ਤੇ ਦਸ ਲੱਖ ਰੁਪਈਆ ਤੁਹਾਡਾ ਬਣਦਾ ਹੈ। ਚਾਰ ਲੱਖ ਤਾਂ ਤੁਸੀਂ ਜੇ ਮੌਤਾਂ ਚਾਲੀ ਹੁੰਦੀਆਂ ਤਾਂ ਸਾਲ ਦੀਆਂ ਉਹ ਹੋ ਗਿਆ ਚਾਰ ਲੱਖ ਰੁਪਈਆ। ਤੇ ਮਤਲਬ ਕਿ ਤੁਸੀਂ ਪਿੰਡਾਂ ਨੂੰ ਜੇ ਵਧੀਆ ਬਣਾਉਣਾ ਚਾਹੁੰਦੇ ਆ, ਜੇ ਤੁਸੀਂ ਪਿੰਡਾਂ ਦੀ ਨੁਹਾਰ ਬਦਲਣੀ ਚਾਹੁੰਦੇ ਆ, ਤਾਂ ਮਤਲਬ ਵੀ ਚਾਰ ਸਫਾਈ ਕਰਮਚਾਰੀ ਤੁਸੀਂ ਰੱਖ ਸਕਦੇ ਆ ਆਪ ਦਾ ਪਿੰਡ ਦਾ ਹੀ ਫੰਡ ਬਣਾ ਕੇ। ਪਿੰਡ ਦਾ ਫੰਡ ਬਣਾ ਕੇ ਦਸ ਲੱਖ ਰੁਪਏ ਦਾ ਤੁਸੀਂ ਫੰਡ ਬਣਾ ਸਕਦੇ ਆ ਤੇ ਚਾਰ ਸਫਾਈ ਕਰਮਚਾਰੀ ਤੁਸੀਂ ਵਧੀਆ ਪਿੰਡ ਦੇ ਵਿੱਚ ਰੱਖ ਸਕਦੇ ਆ। ਲੱਖ ਰੁਪਈਆ ਇੱਕ ਜਣੇ ਨੂੰ ਦੇ ਦਿਓ ਸਾਲ ਦਾ ਤੇ ਚਾਰ ਲੱਖ ਰੁਪਈਆ ਉਹਨਾਂ ਵਾਸਤੇ ਹੋ ਗਿਆ ਤੇ ਦੋ ਲੱਖ ਰੁਪਈਆ ਪਿੰਡ ਦੀ ਟੁੱਟ ਭੱਜ ਤੇ ਹੋ ਗਿਆ। ਕੋਈ ਗਲੀ ਨਾਲੀ ਟੁੱਟਦੀ ਆ, ਉਹਨੂੰ ਤੁਸੀਂ ਬਣਾ ਸਕਦੇ ਆ। ਜਾਣੀ ਕਿ ਇੱਕ ਹਜ਼ਾਰ ਰੁਪਈਏ ਦੇ ਵਿੱਚ ਤਿੰਨ ਕੰਮ ਹੁੰਦੇ ਆ। ਅਸੀਂ ਤਾਂ ਆਪਣੀ ਵਿਉਂਤਬੰਦੀ, ਆਪਣੀਆਂ ਸਲਾਹਾਂ ਦਿੰਦੇ ਰਵਾਂਗੇ। ਹੋ ਸਕਦਾ ਹੁਣ ਇਹ ਫੈਸਲੇ ਲਾਗੂ ਨਾ ਹੋਣ, ਸਾਡੀ ਵਿਚਾਰਧਾਰਾ ਲਾਗੂ ਨਾ ਹੋਵੇ, ਆਉਣ ਵਾਲੇ ਸਮੇਂ ਦੇ ਆਉਣ ਵਾਲੀਆਂ ਪੀੜ੍ਹੀਆਂ ਕਰ ਸਕਦੀਆਂ, ਕਿਉਂਕਿ ਇਹ ਗੱਲਾਂ ਫੇਸਬੁੱਕ ਤੇ YouTube ਤੇ ਪਈਆਂ ਰਹਿਣਗੀਆਂ। ਜਦੋਂ ਕਈ ਵਾਰੀ ਕੋਈ ਅੱਜ ਤੋਂ ਦਸ ਪੰਦਰਾਂ ਸਾਲ ਲੋਕਾਂ ਨੇ ਸੁਣੀਆਂ, ਹੋ ਸਕਦਾ ਉਦੋਂ ਲਾਗੂ ਕਰ ਲੈਣਗੇ। ਪਰ ਚੰਗੀ ਗੱਲ ਨੂੰ ਕਈ ਵਾਰੀ ਮੰਨ ਲੈਂਦੇ ਆ ਲੋਕ, ਮੌਕੇ ਤੇ ਲੋਕ ਨਹੀਂ ਮੰਨਦੇ। ਹੋ ਸਕਦਾ ਹੁਣ ਨਾ ਮੰਨਿਆ ਜਾਵੇ, ਜਦੋਂ ਮੈਂ ਇਸ ਦੁਨੀਆ ਤੋਂ ਤੁਰ ਗਿਆ, ਵੀਹ ਪੱਚੀ ਸਾਲ ਹੋ ਗਏ, ਤਾਂ ਹੋ ਸਕਦਾ ਵੀ ਇਹਨਾਂ ਗੱਲਾਂ ਨੂੰ ਸੁਣ ਕੇ ਜਦੋਂ ਲੋਕਾਂ ਦੇ ਵਿੱਚ ਸਮੱਸਿਆ ਵੱਧ ਗਈ, ਸਫਾਈ ਪਿੰਡਾਂ ਦੇ ਵਿੱਚ ਨਾ ਹੋਈ, ਕੂੜਾ ਕਰਕਟ ਹੋ ਗਿਆ, ਮੌਤਾਂ ਦੇ ਸਮੇਂ ਕੋਈ ਸਮੱਸਿਆ ਹੱਲ ਨਾ ਹੁੰਦੀ ਹੋਈ, ਤਾਂ ਹੋ ਸਕਦਾ ਲੋਕੀ ਇਹਨਾਂ ਗੱਲਾਂ ਨੂੰ ਸੁਣ ਕੇ ਉਦੋਂ ਫੰਡ ਬਣਾ ਲੈਣਗੇ। ਪਰ ਜੇ ਅੱਜ ਹੀ ਬਣਾ ਲੈਣ, ਬਹੁਤ ਵਧੀਆ ਗੱਲ ਆ ਪਿੰਡਾਂ ਦੇ ਲੋਕ। ਦੁਬਾਰਾ ਮੈਂ ਫੇਰ ਦੱਸਣਾ ਚਾਹੁੰਦਾ, ਇੱਕ ਇਹ ਪਿੰਡ ਦਾ ਇੱਕ ਹਜ਼ਾਰ ਬੰਦਾ, ਇੱਕ ਜਣੇ ਨੇ ਸਾਲ ਦਾ ਹਜ਼ਾਰ ਦੇਣਾ ਹੈ ਜੇ ਚਾਲੀ ਮੌਤਾਂ ਹੁੰਦੀਆਂ ਤਾਂ ਚਾਰ ਲੱਖ ਰੁਪਈਆ ਉਹਦੇ ਵਾਸਤੇ ਹੋ ਗਿਆ, ਤੇ ਚਾਰ ਲੱਖ ਰੁਪਈਏ ਦੇ ਨਾਲ ਤੁਸੀਂ ਆਪਦੇ ਪਿੰਡ ਵਿੱਚ ਸਫਾਈ ਕਰਮਚਾਰੀ ਰੱਖ ਸਕਦੇ ਆ ਤੇ ਦੋ ਲੱਖ ਰੁਪਈਆ ਪਿੰਡ ਦੀ ਟੁੱਟ ਭੱਜ ਤੇ ਲੱਗ ਸਕਦੇ ਆ। ਇਹ ਸੀ ਮੇਰੇ ਪੇਂਡੂ ਖੇਤਰ ਦੇ ਲੋਕਾਂ ਨੂੰ ਸੁਝਾਅ, ਤੇ ਪੇਂਡੂ ਖੇਤਰ ਦੇ ਲੋਕ ਆਪ ਦਾ ਫੰਡ ਬਣਾ ਕੇ ਆਪਦੇ ਤਿੰਨ ਕੰਮ ਬਹੁਤ ਵਧੀਆ ਕਰ ਸਕਦੇ ਆ। ਤੇ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।